ਸਤਿ ਸ਼੍ਰੀ ਅਕਾਲ ਜੀ, ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਅਗਲੇ 8 ਦਿਨਾਂ ਦੇ ਮੌਸਮ ਦੀ, ਯਾਨੀ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਂਦੇ ਘੰਟਿਆਂ ਦਾ 24 ਘੰਟਿਆਂ ਤੇ ਆਉਂਦੇ 8 ਦਿਨਾਂ ਦੀ ਮੌਸਮ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਉੱਤੇ ਕਿਸ ਤਰ੍ਹਾਂ ਦੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਗਏ ਹਨ, ਪੱਛਮੀ ਸਿਸਟਮ ਦਾ ਮੁੜ ਅਸਰ ਦੇਖਣ ਨੂੰ ਮਿਲੇਗਾ ਅੱਜ ਜਾਂ ਨਹੀਂ, ਜੋ ਪਿਛਲੇ 24-48 ਘੰਟਿਆਂ ਤੋਂ ਦੇਖਣ ਨੂੰ ਮਿਲ ਰਿਹਾ। ਕਿਹੜੇ ਇਲਾਕਿਆਂ ਦੇ ਵਿੱਚ ਅੱਜ ਤੇਜ਼ ਹਨੇਰੀ ਦੇ ਚਾਂਸ ਬਣ ਸਕਦੇ ਹਨ ਅਤੇ ਮੌਸਮ ਵਿਭਾਗ ਦੇ ਮਾਡਲ ਕੀ ਕਹਿ ਰਹੇ ਹਨ, ਮੁੜ ਤੋਂ ਕਿਹੜੇ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਚੁੱਕਿਆ ਹੈ ਅਤੇ ਕਿਸ ਤਰ੍ਹਾਂ ਦੀ ਜਾਣਕਾਰੀ ਅੱਜ ਮੌਸਮ ਦੀ ਰਹੇਗੀ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਾਰ ਫਿਰ ਤੋਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਚੱਲ ਕੇ ਜਿਹੜੀ ਵੀ ਮੌਸਮ ਦੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਫਿਲਹਾਲ ਜੇਕਰ ਮੌਸਮ ਦੀ ਅਪਡੇਟ ਦੀ ਗੱਲ ਕਰੀਏ ਤਾਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ ਉੱਤਰ ਭਾਰਤ ਦੇ ਆਪਾਂ ਨੂੰ ਇਲਾਕਿਆਂ ਦੇ ਵਿੱਚ ਕਾਫੀ ਗਰਜ ਲਿਸ਼ਕ ਦੀਆਂ ਕਾਰਵਾਈਆਂ ਪਿਛਲੇ ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਸਨ ਪਿਛਲੇ 2 ਦਿਨਾਂ ਤੋਂ। ਜੇਕਰ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਜੇਕਰ ਆਪਾਂ ਨੂੰ ਸਾਰਾ ਦਿਨ ਧੁੱਪ ਨਹੀਂ ਲੱਗੀ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਸੀ, ਜਿਸ ਦੇ ਸਦਕਾ ਆਪਾਂ ਨੂੰ ਦੁਪਹਿਰ ਤੋਂ ਬਾਅਦ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਨਹੀਂ ਦੇਖਣ ਨੂੰ ਮਿਲਿਆ ਅਤੇ ਦੁਪਹਿਰ ਤੋਂ ਬਾਅਦ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਠੀਕ ਠਾਕ ਰਿਹਾ ਅਤੇ ਹਲਕੀ ਦਰਮਿਆਨੀ ਧੁੱਪ ਦੇਖਣ ਨੂੰ ਮਿਲੀ ਅਤੇ ਮੀਂਹ ਦੀ ਟੁੱਟਵੇਂ ਤੌਰ 'ਤੇ ਕੁਝ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੇ। ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲਿਆ ਪੰਜਾਬ, ਹਰਿਆਣਾ, ਰਾਜਸਥਾਨ ਦਾ। ਬਾਕੀ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਬੱਦਲਾਂ ਦਾ ਨਿਰਮਾਣ ਅੱਜ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਕੁਝ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਤਕਰੀਬਨ ਆਪਾਂ ਗੱਲ ਕਰੀਏ, ਜਿਹੜੀ ਹਵਾ ਦੀ ਗੱਲ ਕਰੀਏ, ਤਕਰੀਬਨ ਆਪਾਂ ਨੂੰ ਦੱਖਣ ਪੂਰਬ ਦੀ ਹਵਾ ਅੱਜ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਕੁਝ ਇਲਾਕਿਆਂ ਦੇ ਵਿੱਚ 20 ਤੋਂ 25 ਕਿਲੋਮੀਟਰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ। ਤਕਰੀਬਨ ਦੁਪਹਿਰ ਤੋਂ ਬਾਅਦ ਆਪਾਂ ਨੂੰ ਕੁਝ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਦੇਖਣ ਨੂੰ ਮਿਲ ਸਕਦੀਆਂ, ਜਿਹਦੇ ਵਿੱਚ ਬਠਿੰਡਾ, ਮੋਗਾ, ਮਾਨਸਾ, ਸੰਗਰੂਰ, ਪਟਿਆਲਾ, ਲੁਧਿਆਣਾ ਇੱਧਰ ਦੀ ਬੈਲਟ ਹੋ ਗਈ, ਬਾਕੀ ਇੱਧਰ ਰਾਜਸਥਾਨ ਨਾਲ ਟੱਚ ਕਰਦੇ ਇਲਾਕੇ ਹੋ ਗਏ, ਹਰਿਆਣੇ ਦੇ ਅਸਾਰ ਹੋ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਕਾਫੀ ਇਲਾਕਿਆਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਤੇਜ਼ ਹਵਾਵਾਂ ਦੀਆਂ, ਦਰਮਿਆਨੇ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਪੰਜਾਬ ਦੇ ਕੁਝ ਖੇਤਰਾਂ ਦੀ ਗੱਲ ਕਰੀਏ, ਹਲਕੇ ਸਿਸਟਮ ਦੇ ਅਸਾਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਸਿਸਟਮ ਆਪਾਂ ਨੂੰ ਤਕਰੀਬਨ ਦੁਪਹਿਰ ਤੱਕ ਹੀਟ ਵਾਲਾ ਸਿਸਟਮ ਦੇਖਣ ਨੂੰ ਮਿਲਿਆ ਤਾਂ ਇਹਦੀ ਕਾਰਵਾਈ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਦੁਪਹਿਰ ਤੋਂ ਬਾਅਦ ਕੁਝ ਇਲਾਕੇ ਕਵਰ ਹੋ ਸਕਦੇ ਹਨ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਧਰ ਜਿਹੜੇ ਗੁਰਦਾਸਪੁਰ ਹੋ ਗਿਆ, ਤਲਵਾੜਾ, ਟਾਂਡਾ, ਨੰਗਲ, ਅਨੰਦਪੁਰ ਸਾਹਿਬ, ਭਰਤਗੜ੍ਹ, ਚੰਡੀਗੜ੍ਹ ਦੇ ਕੁਝ ਇਲਾਕੇ ਹੋ ਗਏ, ਲੁਧਿਆਣਾ, ਮਲੇਰਕੋਟਲਾ, ਪਟਿਆਲਾ ਹੋ ਗਿਆ, ਜਿਹੜੇ ਹਿਮਾਚਲ ਨਾਲ ਟੱਚ ਕਰਦੀ ਬੈਲਟ ਹੋ ਗਈ, ਬਾਕੀ ਫੂਲ ਹੋ ਗਿਆ, ਮੋਗਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਹਵਾ ਦੀ ਰਫ਼ਤਾਰ ਵੀ ਤਕਰੀਬਨ ਆਪਾਂ ਦੱਸ ਚੁੱਕੇ ਹਾਂ ਤੇ ਕੁਝ ਇਲਾਕਿਆਂ ਵਿੱਚ 60 ਕਿਲੋਮੀਟਰ ਦੇ ਹਿਸਾਬ ਨਾਲ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਓਵਰਆਲ ਗੱਲ ਕਰੀਏ, ਤਕਰੀਬਨ ਇਸੇ ਤਰ੍ਹਾਂ ਦਾ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਦੇ ਪਾਸੇ ਤਗੜਾ ਹਨੇਰ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਬਹੁਤੇ ਖੇਤਰਾਂ ਦੇ ਵਿੱਚ। ਅਗਲੇ 3-4 ਦਿਨ ਆਪਾਂ ਨੂੰ ਇਸ ਤਰ੍ਹਾਂ ਦਾ ਸਿਸਟਮ ਦੇਖਣ ਨੂੰ ਮਿਲੇਗਾ। ਟੁੱਟਵੇਂ ਤੌਰ 'ਤੇ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਹਨ ਅੱਜ ਵੀ, ਯਾਨੀ ਕਿ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਮੀਂਹ ਦੇ ਵੀ ਮੌਸਮ ਵਿਭਾਗ ਨੇ ਜੇਕਰ ਅਲਰਟ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਅੱਜ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਹਨ। ਥੰਡਰਸਟੋਰਮ, ਲਾਈਟਨਿੰਗ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਗਰਜ ਲਿਸ਼ਕ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਤਕਰੀਬਨ ਇਹਦਾ ਅਸਰ ਆਪਾਂ ਨੂੰ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲੇਗਾ। 30 ਤੋਂ 40 ਕਿਲੋਮੀਟਰ ਦੇ ਹਿਸਾਬ ਨਾਲ ਹਵਾਵਾਂ ਦੇਖਣ ਨੂੰ ਮਿਲ ਸਕਦੀਆਂ। ਜੇਕਰ 4 ਤਰੀਕ ਦੀ ਗੱਲ ਕਰੀਏ, 4 ਤਰੀਕ ਨੂੰ ਤਕਰੀਬਨ 50 ਤੋਂ 60 ਕਿਲੋਮੀਟਰ ਹਿਸਾਬ ਨਾਲ ਔਰੇਂਜ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਗਏ ਹਨ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ। ਤਕਰੀਬਨ 7-8 ਤਰੀਕ ਤੱਕ ਇਹ ਸਿਸਟਮ ਚੱਲੇਗਾ ਅਤੇ ਯਾਨੀ ਕਿ 10 ਤੱਕ ਵੀ ਇਸ ਕਾਰਵਾਈਆਂ ਆਪਾਂ ਨੂੰ ਲਗਭਗ ਦੇਖਣ ਨੂੰ ਮਿਲ ਸਕਦੀਆਂ ਹਨ। ਜੇਕਰ ਟੈਂਪਰੇਚਰ ਦੀ ਗੱਲ ਕਰੀਏ, ਜਿਹੜਾ 44 ਡਿਗਰੀ ਦੇ ਕਰੀਬ ਟੈਂਪਰੇਚਰ ਦੇਖਣ ਨੂੰ ਮਿਲ ਰਹੇ ਸਨ, ਤਕਰੀਬਨ 36 ਤੋਂ 37 ਡਿਗਰੀ ਦੇ ਕਰੀਬ ਆਪਾਂ ਨੂੰ ਟੈਂਪਰੇਚਰ ਆ ਚੁੱਕੇ ਹਨ। ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਆਸਾਰ ਵੀ 7-8 ਤਰੀਕ ਤੱਕ ਬਣਦੇ ਹੋਏ ਦਿਖਾਈ ਦੇਣਗੇ। ਤਕਰੀਬਨ ਮੁੱਖ ਤੌਰ 'ਤੇ 3 ਅਤੇ 4 ਤਰੀਕ ਨੂੰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਹਰਿਆਣੇ ਦੇ ਸੂਬਿਆਂ ਦੇ ਵਿੱਚ ਵੀ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਜੇਕਰ ਆਪਾਂ ਤਕਰੀਬਨ ਮੌਸਮ ਵਿਭਾਗ ਦੇ ਮਾਡਲ ਦੀ ਗੱਲ ਕਰੀਏ, ਤਕਰੀਬਨ ਅੱਜ ਆਪਾਂ ਨੂੰ ਦੇਖੀਏ ਤਾਂ ਕਈ ਇਲਾਕਿਆਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ, ਜਿਸ ਦੇ ਵਿੱਚ ਇਲਾਕੇ ਹੋ ਸਕਦੇ ਹਨ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਤੇਜ਼ ਹਨੇਰੀ ਝੱਖੜ, ਰਾਜਸਥਾਨ, ਹਰਿਆਣਾ, ਰਾਜਸਥਾਨ ਦੇ ਕੁਝ ਇਲਾਕੇ ਹੋ ਗਏ, ਪੰਜਾਬ ਦੇ ਮਾਲਵੇ ਦੇ ਕੁਝ ਇਲਾਕੇ ਹੋ ਸਕਦੇ ਹਨ, ਬਾਕੀ ਉੱਤਰੀ ਇਲਾਕੇ ਹੋ ਗਏ, ਇਹਨਾਂ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਤੋਂ ਬਿਨਾਂ ਜੇ ਪੰਜਾਬ ਦੀ ਗੱਲ ਕਰੀਏ, ਤਕਰੀਬਨ ਛੱਤੀਸਗੜ੍ਹ ਹੋ ਗਿਆ, ਉੜੀਸਾ, ਪੱਛਮੀ ਉੱਤਰ ਪ੍ਰਦੇਸ਼ ਹੋ ਗਿਆ, ਨੋਰਥ ਈਸਟ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਉਸ ਤੋਂ ਬਾਅਦ 4 ਤਰੀਕ ਦੀ ਗੱਲ ਕਰੀਏ, 4 ਤਰੀਕ ਨੂੰ ਹਨੇਰੀ ਝੱਖੜ ਦੀ ਵਰਖਾ ਸੰਭਾਵਨਾ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਪ੍ਰਦੇਸ਼ ਹੋ ਗਿਆ, ਹਰਿਆਣੇ ਦੇ ਉੱਤਰੀ ਭਾਗ ਹੋ ਗਏ, ਦਿੱਲੀ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਬਾਕੀ ਪੰਜਾਬ ਦੇ ਉੱਤਰੀ ਭਾਗ ਹੋ ਗਏ, ਹਿਮਾਚਲ ਨਾਲ ਟੱਚ ਕਰਦੇ ਹੋਏ ਛੱਤੀਸਗੜ੍ਹ ਹੋ ਗਿਆ, ਨੋਰਥ ਈਸਟ ਦੇ ਇਲਾਕੇ ਹੋ ਗਏ, ਇਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ। 5 ਤਰੀਕ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਪਾਕਿਸਤਾਨ ਵਾਲੇ ਪਾਸੇ ਤੇਜ਼ ਹਨੇਰੀ ਦੀ ਤੂਫਾਨ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਉੱਤਰਾਖੰਡ ਦੇ ਉੱਤਰ ਪੱਛਮੀ ਭਾਗ ਹੋ ਗਏ, ਬਿਹਾਰ ਹੋ ਗਿਆ, ਇਹਨਾਂ ਭਾਗਾਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। 6 ਤਰੀਕ ਨੂੰ ਵੀ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਕਾਰਵਾਈਆਂ, ਤੇਜ਼ ਹਨੇਰੀ ਗਤੀਵਿਧੀ ਦੇਖਣ ਨੂੰ ਮਿਲ ਸਕਦੀ ਹੈ। ਰਾਜਸਥਾਨ ਦੇ ਪੂਰਬੀ ਅਤੇ ਉੱਤਰਲੀ ਭਾਗ ਹੋ ਗਏ, ਉੱਤਰ ਪ੍ਰਦੇਸ਼ ਹੋ ਗਿਆ, ਪੰਜਾਬ ਦੇ ਕੁਝ ਹਿਮਾਚਲ ਪ੍ਰਦੇਸ਼, ਨੋਰਥ ਈਸਟ ਦੇ ਇਲਾਕੇ ਹੋ ਗਏ, ਇਸ ਤਰ੍ਹਾਂ ਦੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। 7 ਤਰੀਕ ਨੂੰ ਵੀ ਤੇਜ਼ ਹਨੇਰੀ ਝੱਖੜ ਦੀਆਂ ਕਾਰਵਾਈਆਂ ਆਪਾਂ ਨੂੰ ਜਿਹੜੇ ਰਾਜਸਥਾਨ ਅਤੇ ਹਰਿਆਣੇ ਨਾਲ, ਹਿਮਾਚਲ ਨਾਲ ਟੱਚ।